ਇਹ ਹੈ ਜੀ ਸਤਾਰ੍ਹਵੀਂ ਪੌੜੀ ਦੀ ਛੇਵੀਂ ਪੰਕਤੀ, ਅਸੰਖ ਸਤੀ ਅਸੰਖ ਦਾਤਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਸਤੀ ਅਸੰਖ ਦਾਤਾਰ। ਸਤੀ ਤੇ ਦਾਤਾਰ ਦੇ ਅਰਥ ਸੇਮ ਹੀ ਨੇ ਜੀ। ਸਤੀ ਹੁੰਦਾ ਦਾਨੀ ਸੱਜਣ, ਜਿਹੜਾ ਸਤੀ ਸੱਚ ਬੋਲਣ ਵਾਲੇ ਨੂੰ ਵੀ ਕਹਿ ਦਿੰਦੇ ਆ, ਸਤੀ ਸੰਤੋਖੀ ਮਨੁੱਖ ਨੂੰ ਵੀ ਕਹਿ ਦਿੰਦੇ ਆ, ਸਤੀ ਉਹ ਸੁਚੱਜੀ ਇਸਤਰੀ, ਉਹ ਵਧੀਆ ਇਸਤਰੀ, ਸ੍ਰੇਸ਼ਟ ਇਸਤਰੀ ਨੂੰ ਵੀ ਕਿਹਾ ਜਾਂਦਾ ਸੀ ਜਿਹੜੀ ਜਦੋਂ ਉਸਦੇ ਪਿ ਉਸਦੇ ਪਤੀ ਦੀ ਮੌਤ ਹੋ ਜਾਂਦੀ ਸੀ, ਉਹ ਆਪਣੇ ਆਪ ਨੂੰ ਚਿਖਾ ਦੇ ਵਿੱਚ ਸਾੜ ਲੈਂਦੀ ਸੀ। ਇਹ ਸਤੀ ਪ੍ਰਥਾ ਸੀ ਜਿਹੜੀ Guru Nanak ਦੇਵ ਜੀ ਮਹਾਰਾਜ ਨੇ ਇਸ ਦੇ ਵਿਰੁੱਧ ਆਵਾਜ਼ ਉਠਾਈ ਤੇ ਇਸ ਨੂੰ ਬੰਦ ਕੀਤਾ ਜੀ, ਕਿਉਂਕਿ ਜਿਹੜੀਆਂ ਔਰਤਾਂ ਸੀ ਉਸਦੇ ਹੱਕ ਵਿੱਚ ਜੋ ਸਭ ਤੋਂ ਵੱਡੀ ਆਵਾਜ਼ ਸੀ ਉਹ ਧੰਨ ਧੰਨ ਸਾਹਿਬ ਸ਼੍ਰੀ Guru Nanak ਦੇਵ ਮਹਾਰਾਜ ਨੇ ਉਠਾਈ ਸੀ ਜੀ। ਤੇ ਦਾਤਾਰ ਭਾਵ ਦਾਨ ਦੇਣ ਵਾਲੇ, ਦਾਤਾਂ ਦੇਣ ਵਾਲੇ, ਭਾਵ ਪ੍ਰਭੂ ਪਰਮਾਤਮਾ ਜੀ ਜੋ ਹੋਰਾਂ ਨੂੰ ਦਾਤਾਂ ਦੇਣ। ਇਸ ਲਈ ਦੋਨਾਂ ਦੇ ਅਰਥ ਬੜੇ ਸਮਾਨ ਨੇ ਜੀ, ਠੀਕ ਹੈ। ਅਨੇਕ ਅਣਗਿਣਤ ਹੀ ਮਨੁੱਖ ਹਨ ਜੋ ਦਾਨ ਪੁੰਨ ਕਰਦੇ ਹਨ, ਠੀਕ ਹੈ। ਅਣਗਿਣਤ ਹੀ ਮਨੁੱਖ ਹਨ ਜੋ ਲੋੜਵੰਦਾਂ ਨੂੰ ਦਾਤਾਂ ਵਸਤੂਆਂ ਦੇ ਕੇ ਦਾਤੇ ਬਣੇ ਹੋਏ ਹਨ, ਠੀਕ ਹੈ ਜੀ। ਤੇ ਇਸ ਦੇ ਦੂਸਰੇ ਅਰਥ, ਇਹ ਤਾਂ ਇੱਕ ਅਰਥ ਨਿਕਲਦੇ ਹਨ, ਦੂਸਰੇ ਹਨ ਕਿ ਅਣਗਿਣਤ ਤਰ੍ਹਾਂ ਦੇ ਦਾਨ ਪੁੰਨ ਹਨ ਅਤੇ ਅਣਗਿਣਤ ਤਰ੍ਹਾਂ ਦੇ ਦਾਤਾਰ ਹਨ, ਠੀਕ ਹੈ ਜੀ। ਜਿੱਦਾਂ ਮਹਾਰਾਜ ਕਹਿੰਦੇ ਨੇ, ਆਪਾਂ ਕਹਿੰਦੇ ਹਾਂ ਅਸੰਖ ਬ੍ਰਹਮਾ, ਕਈ ਕੋਟ ਬ੍ਰਹਮਾ ਜਿਹੜੇ, ਕਈ ਬ੍ਰਹਮਾ ਨੇ, ਕਈ ਵਿਸ਼ਨੂੰ ਨੇ, ਕਈ ਮਹੇਸ਼ ਕੇਤੇ, ਠੀਕ ਹੈ। ਕੇਤੇ ਬ੍ਰਹਮਾ ਘਾੜਤ ਘੜੀਏ, ਬ੍ਰਹਮਾ ਵਰਗੇ ਪਤਾ ਨਹੀਂ ਕਿੰਨੇ ਕੁ ਘਾੜੇ ਘਾੜੇ ਹੋਏ ਹੈ ਜੀ। ਉਹੀ ਚੀਜ਼ ਇੱਥੇ ਅਸੰਖ ਸਤੀ ਭਾਵ ਅਸੰਖ ਤਰ੍ਹਾਂ ਦਾ ਦਾਨ ਹੈ ਜੋ ਲੋਕੀ ਦਿੰਦੇ ਹਨ। ਅਸੰਖ ਦਾਤਾਰ ਭਾਵ ਅਸੰਖ ਹੀ ਦਾਨ ਦੇਣ ਵਾਲੇ ਦਾਤਾਰ ਹਨ, ਲੋਕਾਂ ਨੂੰ ਦਾਤਾਂ ਦੇਣ ਵਾਲੇ ਹਨ। ਕੋਈ ਕਿਸੇ ਨੂੰ ਕਿਹੋ ਜਿਹੀ ਦਾਤ ਦਿੰਦਾ ਹੈ, ਭਾਵ ਕੋਈ ਕਿਸੇ ਨੂੰ ਭੋਜਨ ਦੀ, ਕੋਈ ਪੈਸੇ ਦੀ, ਕੋਈ ਕੱਪੜੇ ਦੀ, ਠੀਕ ਹੈ। ਅਤੇ ਦੂਸਰਾ ਜਿਹੜਾ ਅਰਥ ਹੈ ਜੋ ਪਹਿਲਾਂ ਪੜ੍ਹਿਆ, ਅਣਗਿਣਤ ਹੀ ਮਨੁੱਖ ਹਨ ਜਿਹੜੇ ਦਾਨੀ ਹਨ, ਦਾਨ ਪੁੰਨ ਕਰਦੇ ਹਨ, ਜਿਹੜੇ ਲੋੜਵੰਦਾਂ ਨੂੰ ਦਾਤਾਂ ਵਸਤੂਆਂ ਦੇ ਕੇ ਦਾਤੇ ਬਣੇ ਹੋਏ ਹਨ ਜੀ, ਠੀਕ ਹੈ। ਦੋਨੇ ਹੀ ਵਧੀਆ ਢੁਕਦੇ ਹਨ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਹਨ ਜੀ ਅਗਲੀ ਪੰਕਤੀ ਵਿੱਚ।